ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਸੂਹੀ ਜੋ ਦਿਨ ਆਵਹਿ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਰਹਾਉ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਰਹਾਉ। ਜਿਨ ਜੀਉ ਦਿਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੇ ਨਾਮ ਸਮਾਰ ਸਵੇਰਾ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਭਰੀ ਦਹਿ ਦਿਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬੈਠ ਕੇ ਉਸ ਵਿਛੜੀ ਰੂਹ ਬੀਬੀ ਬਲਜੀਤ ਕੌਰ ਜੀ ਦੇ, ਜਿਹਦੀ ਆਤਮਾ ਦੇ ਵਾਸਤੇ ਅੰਤਿਮ ਅਰਦਾਸ ਕਰਨ ਦੇ ਵਾਸਤੇ ਅਤੇ ਗੁਰੂ ਮਹਾਰਾਜ ਜੀ ਦੀ ਬਾਣੀ ਤੋਂ ਇਸ ਜੀਵਨ ਦੀ ਸੱਚਾਈ ਨੂੰ ਸਮਝਣ ਵਾਸਤੇ ਗੁਰੂ ਕੀ ਗੋਦ ਦੇ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਦੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦਾ ਇਹ ਸ਼ਬਦ ਜੋ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੂਹੀ ਰਾਗ ਦੇ ਵਿੱਚ 793 ਤੇ 794 ਅੰਕ ਤੇ ਸੁਸ਼ੋਭਿਤ ਹੈ। ਆਮ ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚੋਂ ਨਿਕਲਦੇ ਹਾਂ ਨਾ, ਤੇ ਸਾਡੇ ਜੀਵਨ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਐਸੀਆਂ ਕੁਰੀਤੀਆਂ ਨੇ ਆ ਕੇ ਘੇਰ ਲਿਆ ਜਿਨ੍ਹਾਂ ਤੋਂ ਸਾਨੂੰ ਗੁਰੂ ਸਾਹਿਬਾਨ ਨੇ ਬਾਹਰ ਕੱਢਿਆ ਸੀ। ਇੱਕ ਲਫ਼ਜ਼ ਹੁੰਦਾ ਹੈ ਸਮਾਜ ਦੇ ਵਿੱਚ ਅਸੀਂ ਵਰਤਦੇ ਹਾਂ, ਚਮਾਰ। ਅਸਲ ਦੇ ਵਿੱਚ ਇਹ ਲਫ਼ਜ਼ ਜਿਹੜਾ ਜੁੜਿਆ ਉਹ ਇੱਕ ਕਿੱਤੇ ਦੇ ਨਾਲ ਜੁੜਿਆ ਹੈ, ਕੰਮ ਦੇ ਨਾਲ ਜੁੜਿਆ ਹੈ। ਜਿਹੜਾ ਚਮੜੇ ਦਾ ਕੰਮ ਕਰਦਾ ਹੈ ਉੱਥੋਂ ਦੀ ਲਫ਼ਜ਼ ਬਣਿਆ ਚਮਾਰ। ਜਿਹੜਾ ਲੋਹੇ ਦਾ ਕੰਮ ਕਰਦਾ ਉੱਥੋਂ ਲਫ਼ਜ਼ ਬਣਿਆ ਲੋਹਾਰ। ਜਿਹੜਾ ਸੋਨੇ ਦਾ ਕੰਮ ਕਰਦਾ ਉੱਥੋਂ ਲਫ਼ਜ਼ ਬਣਿਆ ਸੁਨਾਰ। ਸੋ ਕੋਈ ਵੀ ਕਿੱਤਾ ਆਪਣੇ ਆਪ ਦੇ ਵਿੱਚ ਮਾੜਾ ਨਹੀਂ, ਪਰ ਜਦੋਂ ਸਮਾਜ ਦੇ ਅੰਦਰ ਆਪਾਂ ਨਜ਼ਰ ਮਾਰਦੇ ਹਾਂ ਤੇ ਕੁਝ ਇੱਕ ਕਿੱਤਿਆਂ ਨੂੰ ਅਸੀਂ ਬਹੁਤ ਹੀ ਦੂਜੀ ਨਜ਼ਰ ਦੇ ਨਾਲ ਹੇਠਲੇ ਪੱਧਰ ਦਾ ਅਸੀਂ ਸਮਝਣ ਲੱਗ ਪੈਂਦੇ ਹਾਂ। ਤੇ ਜਿਨ੍ਹਾਂ ਨੂੰ ਅਸੀਂ ਚਮਾਰ ਕਹਿੰਦੇ ਹਾਂ, ਅਸੀਂ ਸਿੱਖ ਤੇ ਨਹੀਂ ਕਹਿੰਦੇ ਆਮ ਤੌਰ ਤੇ, ਭਾਵੇਂ ਕੋਈ ਵਿਚਕਾਰ ਕਹਿੰਦਾ ਹੋਵੇ, ਪਰ ਸਮਾਜ ਜਿਨ੍ਹਾਂ ਨੂੰ ਕਹਿੰਦਾ, ਸਮਾਜ ਜਿਨ੍ਹਾਂ ਨੂੰ ਨੀਵੀਂ ਨਜ਼ਰ ਦੇ ਨਾਲ ਵੇਖਦਾ, ਜੇ ਕਿਤੇ ਅਸੀਂ ਵੀ ਵੇਖਦੇ ਹਾਂ ਤੇ ਸਾਡੇ ਵੀ ਸੋਚਣ ਦੀ ਗੱਲ ਹੈ। ਉਸ ਭਗਤ ਰਵਿਦਾਸ ਜੀ ਦੀ ਬਾਣੀ ਜਿਨ੍ਹਾਂ ਦਾ ਕਿੱਤਾ ਚਮੜੇ ਦੇ ਨਾਲ ਜੁੜਿਆ ਹੈ, ਉਸ ਭਗਤ ਰਵਿਦਾਸ ਜੀ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹੈ। ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਸੀਂ ਰੋਜ਼ ਨਤਮਸਤਕ ਹੁੰਨੇ ਆ, ਆਪਣਾ ਸ਼ੀਸ਼ ਝੁਕਾਉਂਦੇ ਆ। ਸੋ ਇਹ ਜ਼ਰੂਰੀ ਹੈ ਕਿ ਅੱਗੇ ਤੋਂ ਕੋਈ ਵੀ ਲਫ਼ਜ਼ ਅਸੀਂ ਕਿਸੇ ਨੂੰ ਜੇ ਮਾੜਾ ਬੋਲਣਾ ਹੈ ਤੇ ਉਸ ਦੇ ਪਿੱਛੇ ਸਾਨੂੰ ਚੀਜ਼ਾਂ ਨੂੰ ਸਮਝਣਾ ਪਏਗਾ ਕਿ ਜੋ ਸਾਡਾ ਵਿਰਸਾ ਹੈ, ਜੋ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਡੀ ਬਾਣੀ ਹੈ, ਉਹ ਸਾਨੂੰ ਕਿਹੜੀ ਦਿਸ਼ਾ ਦੇ ਵਿੱਚ ਲੈ ਕੇ ਜਾਣਾ ਚਾਹ ਰਹੇ ਨੇ। ਸੂਹੀ ਰਾਗ ਦੇ ਅੰਦਰ ਦਰਜ ਹੈ ਇਹ ਸ਼ਬਦ, ਗੌਰ ਕਰਿਓ। ਜੇ ਕਿਤੇ ਆਪਾਂ ਇੱਕ ਸਰਵੇ ਕਰ ਲਈਏ ਨਾ ਆਪਾਂ ਆਪਣੇ ਸਮਾਜ ਦੇ ਅੰਦਰ, ਤੇ ਆਪਾਂ ਜੇ ਇੱਥੇ ਸੰਗਤ ਵਿੱਚ ਜੇ 400 ਜੇ ਪ੍ਰਾਣੀ ਬੈਠੇ ਆ, ਜੇ ਇੱਕ ਸਰਵੇ ਕਰ ਲਈਏ ਤੇ ਇੱਕ ਪਾਸੋਂ ਦੀ ਆਪਾਂ ਵੇਖਣਾ ਸ਼ੁਰੂ ਕਰਾਂਗੇ ਕਿ ਸਾਨੂੰ ਕਿਸੇ ਇੱਕ ਵੀ ਰਾਗ ਦੀ ਜਾਣਕਾਰੀ ਹੈ, ਤੇ ਸਾਨੂੰ ਇਹ ਪਤਾ ਚੱਲੇਗਾ ਕਿ ਸਾਡੇ ਵਿਚਕਾਰ ਸ਼ਾਇਦ ਅਗਰ ਕੀਰਤਨੀ ਜੱਥਾ ਕੋਈ ਬੈਠਾ ਤੇ ਉਹਨਾਂ ਨੂੰ ਛੱਡ ਕੇ ਕਿਸੇ ਵੀ ਮਨੁੱਖ ਨੂੰ ਕਿਸੇ ਇੱਕ ਵੀ ਰਾਗ ਦੀ ਜਾਣਕਾਰੀ ਨਹੀਂ ਹੋਏਗੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਭਗਤ ਰਵਿਦਾਸ ਜੀ ਦੇ 40 ਸ਼ਬਦ ਹਨ ਤੇ ਉਹ 40 ਸ਼ਬਦ 16 ਰਾਗਾਂ ਦੇ ਵਿੱਚ ਲਿਖੇ ਹੋਏ ਨੇ, ਜਿਨ੍ਹਾਂ ਦਾ ਕਿੱਤਾ ਚਮੜੇ ਤੋਂ ਸੰਬੰਧਿਤ ਹੈ। 16 ਰਾਗਾਂ ਦੇ ਅੰਦਰ ਭਗਤ ਰਵਿਦਾਸ ਜੀ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਕਿਸੇ ਵੀ ਮਨੁੱਖ ਦੇ ਕਿੰਨਾ ਜੀਵਨ ਉੱਚਾ ਸੁੱਚਾ ਹੋਣ ਦਾ ਜੋ ਅੰਦਾਜ਼ਾ ਹੈ, ਅਸੀਂ ਕੇਵਲ ਉਸਦੇ ਜਨਮ, ਉਸਦੇ ਸਮਾਜ, ਉਸਦੀ ਬਾਹਰਲੀ ਦਿੱਖ ਨੂੰ ਵੇਖ ਕੇ ਲਗਾਉਣ ਦਾ ਭੁਲੇਖਾ ਨਾ ਕਰੀਏ। ਸੋਚਣਾ ਇਹ ਪਏਗਾ ਕਿ ਉਸ ਮਨੁੱਖ ਦਾ ਕਿਰਦਾਰ ਕਿੰਨਾ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਉਸ ਮਨੁੱਖ ਦਾ ਕਿਰਦਾਰ ਕਿੰਨਾ ਸੱਚਾ ਸੁੱਚਾ ਹੈ। ਤੇ ਕਈ ਵਾਰ ਅਸੀਂ ਜੋ ਆਪਣੀ ਜਾਤ ਦੇ ਉੱਤੇ ਕਈ ਵਾਰ ਅਸੀਂ ਅਭਿਮਾਨ ਕਰ ਜਾਂਦੇ ਹਾਂ, ਤੇ ਇੱਕ ਵਾਰ ਆਪਣੇ ਉੱਪਰ ਸਾਨੂੰ ਨਜ਼ਰ ਦੌੜਾਉਣ ਦੀ ਲੋੜ ਹੈ ਕਿ ਸਾਡੇ ਅੰਦਰ ਉਸ ਗੁਰੂ ਦੇ ਪਿਆਰ ਵਾਲਾ ਕੋਈ ਇੱਕ ਵੀ ਕਣੀ ਅੰਦਰ ਮੌਜੂਦ ਹੈ ਜਾਂ ਕਿਤੇ ਜੀਵਨ ਐਸੇ ਤੇ ਨਹੀਂ ਨਿਕਲਿਆ ਜਾ ਰਿਹਾ।
ਆਓ ਭਗਤ ਰਵਿਦਾਸ ਜੀ ਦੇ ਇਸ ਸ਼ਬਦ ਦੇ ਨਾਲ ਇਸ ਜੀਵਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿੰਨੀ ਗਹਿਰਾਈ ਤੱਕ ਭਗਤ ਜੀ ਨੇ ਸਾਨੂੰ ਜੀਵਨ ਦੀ ਸੱਚਾਈਆਂ ਨੂੰ ਸਮਝਾਇਆ ਹੈ। ਭਗਤ ਰਵਿਦਾਸ ਜੀ ਸਮਝਾਉਂਦੇ ਨੇ, ਕਹਿੰਦੇ ਨੇ ਕਿ ਇਹ ਮਨੁੱਖ, ਜਿਵੇਂ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ ਵੇਖਦਾ ਹੈ ਨਾ ਕਿ ਸਵੇਰ ਦੇ ਨਾਲ ਇੱਕ ਦਿਨ ਜਿਹੜਾ ਉਹ ਚੜ੍ਹਨਾ ਸ਼ੁਰੂ ਹੁੰਦਾ ਹੈ, ਤੇ ਜਦੋਂ ਸਾਂਝ ਹੁੰਦੀ ਹੈ ਨਾ, ਤੇ ਸਾਂਝ ਵੇਲੇ ਉਹ ਦਿਨ ਜਿਹੜਾ ਆਪਣੇ ਆਖਰੀ ਪੜਾਅ ਤੇ ਪਹੁੰਚ ਜਾਂਦਾ ਹੈ, ਤੇ ਉਸ ਤੋਂ ਬਾਅਦ ਰਾਤ ਹੋ ਜਾਂਦੀ ਹੈ, ਦਿਨ ਖਤਮ ਹੋ ਜਾਂਦਾ ਹੈ, ਦਿਨ ਕੂਚ ਕਰ ਜਾਂਦਾ ਹੈ, ਚਲਿਆ ਜਾਂਦਾ ਹੈ। ਅਗਲੇ ਦਿਨ ਫਿਰ ਚੜ੍ਹਦਾ ਹੈ ਦਿਨ, ਪਰ ਉਹ ਵੀ ਖਤਮ ਹੋ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਇਸ ਦੁਨੀਆ ਦੀ ਖੇਡ ਉਸ ਅਕਾਲ ਪੁਰਖ ਨੇ ਬਣਾਈ ਹੈ। ਭਗਤ ਰਵਿਦਾਸ ਜੀ ਦੱਸਦੇ ਨੇ, ਕਹਿੰਦੇ ਨੇ ਕਿ ਜੋ ਦਿਨ ਆਵੇ ਹੈ ਸੋ ਦਿਨ ਜਾਹੀ, ਕਿ ਜਿਵੇਂ ਇੱਕ ਦਿਨ ਸਵੇਰੇ ਚੜ੍ਹਦਾ ਹੈ ਤੇ ਸ਼ਾਮ ਵੇਲੇ, ਸਾਂਝ ਵੇਲੇ ਉਹ ਦਿਨ ਢਲ ਜਾਂਦਾ ਹੈ, ਇਸੇ ਤਰੀਕੇ ਦੇ ਨਾਲ ਇਹ ਮਨੁੱਖ ਥੋੜਾ ਜਿਹਾ ਵਿਚਾਰ, ਜੋ ਦਿਨ ਆਵੇ ਹੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਿ ਐਸੇ ਤਰੀਕੇ ਦੇ ਨਾਲ ਬੰਦਿਆ ਤੇਰੀ ਵੀ ਜ਼ਿੰਦਗੀ ਜਿਹੜੀ ਹੈ ਨਾ, ਉਹ ਇੱਕ ਦਿਨ ਦੀ ਤਰ੍ਹਾਂ, ਇੱਕ ਸਵੇਰ ਦੀ ਤਰ੍ਹਾਂ ਜਿਹੜੀ ਸ਼ੁਰੂ ਹੁੰਦੀ ਹੈ ਤੇ ਬੁਢੇਪੇ ਦੀ ਸਾਂਝ ਤੱਕ ਆਉਂਦਿਆਂ ਆਉਂਦਿਆਂ ਹਨੇਰਾ ਪੈਣਾ ਸ਼ੁਰੂ ਹੋ ਜਾਂਦਾ ਹੈ, ਤੇ ਅਖੀਰ ਦੇ ਵਿੱਚ ਮਨੁੱਖ ਨੇ ਇਸ ਜ਼ਿੰਦਗੀ ਨੂੰ ਅਲਵਿਦਾ ਕਹਿ ਜਾਣਾ ਹੈ। ਸਮਾਜ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਹੁੰਦੇ ਨੇ ਜੋ ਆਪਣੇ ਚੰਗੇ ਕਿਰਦਾਰ ਦੇ ਨਾਲ ਸਮਾਜ ਦੇ ਵਿੱਚ ਆਪਣੀ ਇੱਕ ਪਛਾਣ ਛੱਡ ਜਾਂਦੇ ਨੇ, ਤੇ ਬਜ਼ੁਰਗ ਹੁੰਦੇ ਹੁੰਦੇ ਸਾਡੇ ਮਾਪਿਓ ਆਪਣੇ ਉਹਨਾਂ ਬਜ਼ੁਰਗਾਂ ਦੀ, ਆਪਣੇ ਉਹਨਾਂ ਇਲਾਕੇ ਦੇ ਲੋਕਾਂ ਦੀ, ਉਹਨਾਂ ਪਿੰਡਾਂ ਦੇ ਬਜ਼ੁਰਗਾਂ ਦੀ ਗੱਲਾਂ ਸਾਨੂੰ ਸੁਣਾਉਂਦੇ ਨੇ ਕਿ ਸਾਡੇ ਇੱਕ ਬਜ਼ੁਰਗ ਸਨ, ਉਹਨਾਂ ਦਾ ਇਹ ਕਿਰਦਾਰ ਸੀ, ਉਹਨਾਂ ਦਾ ਇਹ ਚੰਗਿਆਈਆਂ ਸੀ ਉਹਨਾਂ ਦੇ ਅੰਦਰ, ਉਹਨਾਂ ਦੇ ਇਹ ਫੈਸਲੇ ਹੁੰਦੇ ਸਨ। ਜਦੋਂ ਪੰਚਾਇਤ ਵਿੱਚ ਬੈਠਦੇ ਸਨ ਫਿਰ ਉਹ ਆਪਣਾ ਤੇ ਪਰਾਇਆ ਨਹੀਂ ਸਨ ਵੇਖਦੇ, ਫਿਰ ਉਹ ਸੱਚ ਦੀ ਗੱਲ ਕਰਦੇ ਸਨ। ਉਸ ਦੇ ਨਾਲ ਕਈ ਜੁੜੀਆਂ ਹੋਈਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ ਤੇ ਕਈ ਲੋਕਾਂ ਦੇ ਨਾਲ ਇਹ ਕਿਰਦਾਰ ਉਸ ਤਰੀਕੇ ਦੇ ਨਾਲ ਜੁੜ ਹੀ ਨਹੀਂ ਪਾਉਂਦਾ, ਤੇ ਸੈਂਕੜੇ ਹਜ਼ਾਰਾਂ ਲੱਖਾਂ ਕਰੋੜਾਂ ਹੀ ਨਹੀਂ, ਅਰਬਾਂ ਲੋਕ ਇਸ ਧਰਤੀ ਦੇ ਉੱਤੇ ਜਨਮ ਲੈ ਕੇ ਇਸ ਧਰਤੀ ਤੋਂ ਕੂਚ ਕਰ ਗਏ ਨੇ, ਤੇ ਕੂਚ ਅਸੀਂ ਵੀ ਕਰ ਜਾਣਾ ਹੈ। ਉਹ ਸਮਾਂ ਕੋਈ ਬਹੁਤਾ ਦੂਰ ਨਹੀਂ ਕਿਸੇ ਦਾ ਵੀ, ਜ਼ਿੰਦਗੀ ਬਹੁਤ ਛੋਟੀ ਹੈ।
ਜਦੋਂ ਜ਼ਿੰਦਗੀ ਵੱਲ ਅਸੀਂ ਨਿਗਾਹ ਮਾਰਦੇ ਹਾਂ ਨਾ, ਅਗਰ ਕਿਸੇ ਦੀ ਉਮਰ 40 ਸਾਲ ਹੈ, 30 ਸਾਲ, 35 ਸਾਲ ਤੱਕ ਤੇ ਕਈ ਵਾਰੀ ਅਹਿਸਾਸ ਹੀ ਨਹੀਂ ਹੁੰਦਾ ਕਿ ਕੋਈ ਬੰਦਾ ਜੀ ਵੀ ਰਿਹਾ ਹੈ। ਉਹ ਬਸ ਆਪਣੀ ਜ਼ਿੰਦਗੀ ਦੇ ਵਿੱਚ ਭੱਜਦਾ ਚਲਾ ਜਾਂਦਾ ਹੈ। ਜਦੋਂ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਠਹਿਰਾਅ ਹੁੰਦਾ ਹੈ ਤੇ ਕੋਈ ਵਿਰਲੇ ਤੇ ਭਾਗਾਂ ਵਾਲੇ ਮਨੁੱਖ ਹੁੰਦੇ ਨੇ ਜਿਹੜੇ ਇਸ ਵਿਸ਼ੇ ਤੇ ਵਿਚਾਰ ਕਰ ਪਾਉਂਦੇ ਨੇ ਕਿ ਸਾਨੂੰ ਇੱਕ ਜ਼ਿੰਦਗੀ ਵੀ ਮਿਲੀ ਹੈ। ਨਹੀਂ ਤੇ ਬਹੁਤਾਤ ਦੀ ਜ਼ਿੰਦਗੀ ਬਸ ਜਿਵੇਂ ਪੈਦਾ ਹੋਏ, ਵੱਡੇ ਹੋਏ, ਬਜ਼ੁਰਗ ਹੋਏ, ਉਸ ਤੋਂ ਬਾਅਦ ਚਲੇ ਗਏ ਤੇ ਅਹਿਸਾਸ ਹੀ ਨਹੀਂ ਹੋ ਪਾਉਂਦਾ ਕਿ ਸਾਨੂੰ ਵੀ ਸਾਡੇ ਜੀਵਨ ਦੇ ਵਿੱਚ ਇੱਕ ਜ਼ਿੰਦਗੀ ਮਿਲੀ ਹੈ ਤੇ ਇਸ ਜ਼ਿੰਦਗੀ ਦਾ ਕੁਝ ਮਨੋਰਥ ਹੈ। ਇਸ ਜ਼ਿੰਦਗੀ ਦੇ ਵਿੱਚ ਕਰਨਾ ਕੀ ਹੈ? ਜੋ ਅਸੀਂ ਕਰ ਰਹੇ ਹਾਂ ਕੇਵਲ ਇਹੀ ਕਰਨ ਆਏ ਸੀਗੇ ਕਿ ਥੋੜੇ ਵੱਡੇ ਹੋਏ, ਪੜ੍ਹਾਈ ਲਿਖਾਈ ਕੀਤੀ, ਉਸ ਤੋਂ ਬਾਅਦ ਨੌਕਰੀ ਕੰਮੇ ਕਾਰੇ ਲੱਗੇ, ਵਿਆਹ ਹੋ ਗਏ, ਫਿਰ ਆਪਣੇ ਘਰ ਦੇ ਵਿੱਚ ਬੱਚੇ ਹੋ ਗਏ, ਫਿਰ ਬੱਚਿਆਂ ਦੇ ਵਿਆਹ ਕੀਤੇ, ਫਿਰ ਅਸੀਂ ਬਜ਼ੁਰਗ ਹੋ ਗਏ, ਫਿਰ ਇੱਥੋਂ ਦੀ ਚਲੇ ਗਏ। ਹੁਣ ਇੱਕ ਤੇ ਇਹ ਜ਼ਿੰਦਗੀ ਹੈ। ਇੱਕ ਜ਼ਿੰਦਗੀ ਉਹ ਹੈ ਜਿੱਥੇ ਇੱਕ ਮਨੁੱਖ ਖੜੇ ਹੋ ਕੇ ਇਸ ਗੱਲ ਦੀ ਵਿਚਾਰ ਕਰਦਾ ਹੈ ਕਿ ਮੈਂ ਜ਼ਿੰਦਗੀ ਜੀ ਰਿਹਾ ਕਿ ਜਿਹੋ ਜਿਹੀ ਜ਼ਿੰਦਗੀ ਮੈਨੂੰ ਜੀਣੀ ਚਾਹੀਦੀ ਹੈ, ਜੋ ਕਿਰਦਾਰ, ਜੋ ਕਰਮ ਮੈਨੂੰ ਇਸ ਜ਼ਿੰਦਗੀ ਦੇ ਵਿੱਚ ਕਰਨਾ ਚਾਹੀਦਾ ਹੈ, ਕਿ ਮੈਂ ਉਹ ਕਰਮ ਕਰ ਰਿਹਾ ਜਾਂ ਨਹੀਂ ਕਰ ਰਿਹਾ। ਆਮ ਤੌਰ ਤੇ ਸਮਾਜ ਜਿਹੜਾ ਹੈ ਨਾ, ਉਹ ਦੇਖਾ ਦੇਖੀ ਉਲਝਣਾ ਦੇ ਵਿੱਚ ਨਿਕਲਦਾ ਹੈ ਕਿ ਫਲਾਣੇ ਦੇ ਘਰੋਂ ਗੱਡੀ ਆਈ ਹੈ, ਮੈਨੂੰ ਵੀ ਮਿਹਨਤ ਕਰਨੀ ਹੈ, ਗੱਡੀ ਲੈ ਕੇ ਆਣੀ ਹੈ। ਫਲਾਣੇ ਦਾ ਘਰ ਇੰਨਾ ਸੋਹਣਾ ਤੇ ਵੱਡਾ ਬਣ ਗਿਆ ਹੈ, ਅਸੀਂ ਵੀ ਬਣਾਉਣਾ ਹੈ। ਫਲਾਣੇ ਦੇ ਕੋਲ ਮਹਿੰਗਾ ਫੋਨ ਹੈ, ਅਸੀਂ ਵੀ ਕਮਾਈ ਕਰਕੇ ਬਚਾ ਕੇ ਉਹੋ ਜਿਹਾ ਫੋਨ ਲੈ ਕੇ ਆਣਾ ਹੈ। ਫਲਾਣੇ ਦੇ ਕੋਲ ਇੰਨੇ ਚੰਗੇ ਕੱਪੜੇ ਨੇ, ਅਸੀਂ ਵੀ ਉਸ ਦੇ ਮੁਕਾਬਲੇ ਤੇ ਚੰਗੇ ਕੱਪੜੇ ਅਸੀਂ ਪਾਣੇ ਨੇ ਤੇ ਹੰਡਾਣੇ ਨੇ। ਬੰਦਾ ਮਨੁੱਖ ਕੇਵਲ ਇਸੇ ਸੋਚ ਦੇ ਵਿੱਚ ਆਪਣੀ ਜ਼ਿੰਦਗੀ ਜਿਹੜਾ ਨਾ ਉਹ ਆਪਣੀ ਚਾਲ ਦੇ ਉੱਤੇ ਚੱਲਦਾ ਜਾ ਰਿਹਾ ਤੇ ਕੱਢਦਾ ਚਲਾ ਜਾ ਰਿਹਾ। ਤੇ ਇਸ ਜ਼ਿੰਦਗੀ ਦੇ ਨਿਕਲਣ ਦੀ ਜੋ ਸਪੀਡ ਹੈ ਉਹ ਇੰਨੀ ਤੇਜ਼ ਹੈ ਕਿ ਕਹਿਣ ਨੂੰ, ਆਖਣ ਨੂੰ, ਸੁਣਨ ਨੂੰ ਸਾਨੂੰ ਐਸਾ ਲੱਗ ਸਕਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ 40 ਸਾਲ ਬਿਤਾ ਚੁੱਕੇ ਹਾਂ, 50 ਸਾਲ ਬਿਤਾ ਚੁੱਕੇ ਹਾਂ, 60 ਸਾਲ ਬਿਤਾ ਚੁੱਕੇ ਹਾਂ, ਪਰ ਜਦੋਂ ਪਿੱਛੇ ਵੇਖ ਕੇ ਨਜ਼ਰ ਮਾਰੀ ਦੀ ਹੈ ਨਾ, ਤੇ ਇੰਜ ਲੱਗਦਾ ਹੈ ਕਿ ਚੁਟਕੀਆਂ ਦੇ ਵਿੱਚ ਜ਼ਿੰਦਗੀ ਜਿਹੜੀ ਹੈ ਨਾ, ਉਹ 40 ਸਾਲ ਤੇ 50 ਸਾਲ ਚੁਟਕੀਆਂ ਦੇ ਵਿੱਚ ਹੀ ਨਿਕਲ ਗਏ ਨੇ। ਪਤਾ ਹੀ ਨਹੀਂ ਲੱਗ ਪਾਇਆ, ਅਹਿਸਾਸ ਹੀ ਨਹੀਂ ਹੋ ਪਾਇਆ ਕਿ ਕਦੋਂ ਬਚਪਨੇ ਤੋਂ ਬੁਢੇਪੇ ਤੱਕ ਪਹੁੰਚ ਗਏ। ਪਤਾ ਹੀ ਨਹੀਂ ਲੱਗ ਪਾਇਆ ਕਿ ਕਦੋਂ ਅਜੇ ਨੌਜਵਾਨੀ ਵੀ ਦੇ ਵਿੱਚ ਸੀਗੇ, ਦਾੜ੍ਹੀ ਤੱਕ ਨਹੀਂ ਸੀ ਆਈ, ਵਾਲ ਇੱਕਦਮ ਕਾਲੇ ਸਨ, ਤੇ ਅੱਜ ਵੇਖਦੇ ਵੇਖਦੇ ਜੀਵਨ ਉਸ ਮੁਕਾਮ ਤੇ ਪਹੁੰਚ ਗਿਆ ਕਿ ਹੁਣ ਦਾੜ੍ਹੀਆਂ ਚਿੱਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਚਿੱਟੀਆਂ ਹੋ ਗਈਆਂ ਨੇ, ਕੇਸ਼ ਸਿਰ ਦੇ ਚਿੱਟੇ ਹੋ ਗਏ ਨੇ। ਪਤਾ ਹੀ ਨਹੀਂ ਲੱਗ ਪਾਇਆ ਤੇ ਜ਼ਿੰਦਗੀ ਅਜਾਈਂ ਚਲੀ ਗਈ ਹੈ। ਸੋ ਭਗਤ ਰਵਿਦਾਸ ਜੀ ਇਸ ਗੱਲ ਦਾ ਅਹਿਸਾਸ ਇੱਕ ਮਨੁੱਖ ਨੂੰ ਕਰਾਉਂਦੇ ਨੇ, ਕਹਿੰਦੇ ਨੇ ਬੰਦਿਆ ਠਹਿਰ, ਥੋੜਾ ਜਿਹਾ ਵਿਸ਼ਰਾਮ ਕਰ, ਸੋਚ, ਜ਼ਿੰਦਗੀ ਨਿਕਲਦੀ ਚਲੀ ਜਾ ਰਹੀ ਹੈ। ਔਧ ਘਟੈ ਦਿਨਸ ਰਹਿਣਾ ਰੇ, ਦਿਨ ਤੇ ਰਾਤ ਜ਼ਿੰਦਗੀ ਛੱਡ ਗੁਜ਼ਰ ਰਹੀ ਹੈ। ਕਰਨਾ ਕੀ ਹੈ? ਮਨ ਗੁਰ ਮਿਲ ਕਾਜ ਸਵਾਰੇ, ਗੁਰੂ ਦੇ ਨਾਲ ਮਿਲ ਕੇ ਆਪਣੇ ਕਾਜ ਸਵਾਰ ਲੈ। ਜਿਹੜੇ ਦੁਨਿਆਵੀ ਕਾਜ ਨੇ ਉਹ ਤੇ ਸਵੇਰ ਤੋਂ ਸਵਾਰਨੇ ਸ਼ੁਰੂ ਕਰ ਦਿੰਨੇ ਆ, ਪਰ ਇੱਕ ਮਨੁੱਖ ਦੀ ਜ਼ਿੰਦਗੀ ਦੇ ਆਪਣੇ ਜੋ ਕਾਜ ਨੇ, ਜਿਨ੍ਹਾਂ ਨੂੰ ਸਵਾਰਨ ਵਾਸਤੇ ਤੇ ਇਸ ਖੇਡ ਨੂੰ ਸਮਝਣ ਵਾਸਤੇ ਤੇ ਇਸ ਜ਼ਿੰਦਗੀ ਨੂੰ ਸਮਝਣ ਵਾਸਤੇ ਇਹ ਜੋ ਜੀਵਨ ਮਿਲਿਆ, ਅਸਲ ਦੇ ਵਿੱਚ ਸਾਰੀ ਜ਼ਿੰਦਗੀ ਉਸ ਪਾਸੇ ਖਿਆਲ ਹੀ ਨਹੀਂ ਕਰ ਪਾਏ। ਦੁਨੀਆ ਨੂੰ ਵੇਖਿਆ ਕਿ ਉਹ ਚੌਧਰਾਹਟ ਭਾਲਦੇ ਨੇ ਤੇ ਉਹਨਾਂ ਦੇ ਕੋਲ ਵੱਡੀਆਂ ਗੱਡੀਆਂ ਨੇ, ਇਸ ਦੇ ਨਾਲ ਸ਼ਾਇਦ ਸਾਡੇ ਜੀਵਨ ਦੇ ਵਿੱਚ ਕੁਝ ਆਰਾਮ ਆ ਜਾਏਗਾ, ਤੇ ਸਾਨੂੰ ਲੱਗਿਆ ਸਾਨੂੰ ਵੀ ਚੌਧਰਾਹਟਾਂ ਦੇ ਪਿੱਛੇ ਜਾਣਾ ਹੈ। ਦੁਨੀਆ ਨੂੰ ਵੇਖਦੇ ਹਾਂ ਕਿ ਅਗਲੇ ਦਾ ਕੁਨਬਾ ਬਹੁਤ ਵੱਡਾ, ਅਗਲੇ ਦੀ ਯਾਰੀ ਵੱਡੇ ਵੱਡੇ ਲੋਕਾਂ ਦੇ ਨਾਲ ਨੇ, ਅਗਲੇ ਦੇ ਕੋਲ ਬਹੁਤ ਵੱਡੇ ਵੱਡੇ ਬਿਜ਼ਨਸ ਕਾਰੋਬਾਰ ਨੇ, ਸਾਨੂੰ ਲੱਗਿਆ ਕਿ ਸ਼ਾਇਦ ਇਹੋ ਹੀ ਅਸੀਂ ਕਾਜ ਸਵਾਰਨੇ ਨੇ, ਤੇ ਇਹ ਦੌੜ ਜ਼ਿੰਦਗੀ ਦੀ ਕਦੀ ਵੀ ਖਤਮ ਨਹੀਂ ਹੁੰਦੀ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਜੋ ਦਿਨ ਆਵੈ ਹੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਪਰਮਾਨੈਂਟਲੀ ਇੱਥੇ ਕਿਸੇ ਨੇ ਨਹੀਂ ਰਹਿਣਾ। ਫਿਰ ਅੱਗੇ ਸਮਝਾਉਂਦੇ ਨੇ, ਕਹਿੰਦੇ ਨੇ ਸੰਗ ਚਲਤ ਹੈ ਹਮ ਵੀ ਚੱਲਣਾ। ਨਾਲ ਦੇ ਸਾਥੀ ਚਲੇ ਗਏ, ਜੀਵਨ ਸਾਥੀ ਨਾਲ ਦੇ ਚਲੇ ਗਏ, ਮਾਤਾ ਪਿਤਾ ਨਾਲ ਦੇ ਚਲੇ ਗਏ, ਕਿਸੇ ਦੇ ਪਰਿਵਾਰ ਦੇ ਵਿੱਚ ਬੱਚੇ ਵੀ ਸਾਡੇ ਦੇਖਦਿਆਂ ਦੇਖਦਿਆਂ ਚਲੇ ਗਏ। ਸੰਗ ਚਲਤ ਹੈ ਪਰ ਰਹਿਣਾ ਅਸੀਂ ਵੀ ਨਹੀਂ, ਹਮ ਵੀ ਚੱਲਣਾ। ਦੂਰ ਗਵਨ ਸਿਰ ਉੱਪਰ ਮਰਨਾ। ਅੱਗੇ ਰਹਾਉ ਦੀ ਪੰਕਤੀ ਚ ਭਗਤ ਰਵਿਦਾਸ ਜੀ ਸਮਝਾਉਂਦੇ ਨੇ, ਕਹਿੰਦੇ ਨੇ ਕਿ ਕਿਆ ਤੂੰ ਸੋਇਆ ਜਾਗ ਇਆਨਾ, ਕਹਿੰਦੇ ਨੇ ਬੰਦਿਆ ਤੂੰ ਜਾਗ ਜਾ। ਤੇ ਇੱਥੇ ਬੰਦਾ ਸੰਬੋਧਨ ਨਹੀਂ ਕਰ ਰਹੇ, ਕਹਿੰਦੇ ਨੇ ਇਆਨਿਆ, ਇਆਨਾ। ਇਆਨਾ ਕਹਿੰਦੇ ਨੇ ਬੱਚੇ ਨੂੰ ਜਿਹਦੇ ਅੰਦਰ ਸਮਝ ਨਹੀਂ। ਭਾਵੇਂ ਸਾਡੀ ਜ਼ਿੰਦਗੀ, ਸਾਡੀ ਉਮਰਾਂ ਵੱਡੀਆਂ ਹੋਣ, ਪਰ ਜੇ ਅਸੀਂ ਜਾਗਦੇ ਨਹੀਂ, ਜੇ ਅਸੀਂ ਸੁੱਤੇ ਹੀ ਹਾਂ ਤੇ ਸੁੱਤਿਆਂ ਹੀ ਜ਼ਿੰਦਗੀ ਬਿਤਾ ਦਿੱਤੀ ਹੈ, ਤੇ ਭਗਤ ਰਵਿਦਾਸ ਜੀ ਸਾਨੂੰ ਇਆਨਾ ਦੱਸਦੇ ਨੇ। ਕਹਿੰਦੇ ਨੇ ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਕਿ ਤੂੰ ਨਾ ਇਸ ਜ਼ਿੰਦਗੀ ਨੂੰ ਨਾ ਸੱਚ ਕਰਕੇ ਸਮਝੀ ਬੈਠਾ ਹੈ। ਇਸੇ ਕਰਕੇ ਜ਼ਿੰਦਗੀ ਦੇ ਵਿੱਚ ਚੀਜ਼ਾਂ ਨੂੰ ਇਕੱਠਿਆਂ ਕਰਨ ਦੇ ਵਾਸਤੇ, ਚੀਜ਼ਾਂ ਨੂੰ ਹੰਢਾਉਣ ਵਾਸਤੇ, ਵੱਡੀ ਵੱਡੀ ਪਦਵੀਆਂ ਨੂੰ ਮਾਣਨ ਵਾਸਤੇ ਤੂੰ ਆਪਣੇ ਭਰਾਵਾਂ ਨਾਲ ਵੀ ਲੜ ਲੈਣਾ ਹੈ ਤੇ ਜ਼ਮੀਨਾਂ ਜਾਇਦਾਦਾਂ ਨੂੰ ਇਕੱਠਿਆਂ ਕਰਨ ਵਾਸਤੇ ਤੂੰ ਆਪਣੇ ਭਰਾਵਾਂ ਦਾ ਵੀ ਹੱਕ ਮਾਰ ਜਾਣਾ। ਜੇ ਐਸਾ ਜ਼ਿੰਦਗੀ ਦੇ ਵਿੱਚ ਹੋ ਰਿਹਾ ਨਾ, ਤੇ ਫਿਰ ਅਸੀਂ ਸੁੱਤੇ ਹਾਂ। ਤੇ ਭਗਤ ਰਵਿਦਾਸ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਕਿਆ ਤੂੰ ਸੋਇਆ ਜਾਗ। ਕਿੰਨੀ ਜ਼ਮੀਨ ਇਕੱਠੀ ਕਰ ਲਾਂਗੇ? 10 ਕਿੱਲੇ, 20 ਕਿੱਲੇ, 50 ਕਿੱਲੇ, 100 ਕਿੱਲੇ, 500 ਕਿੱਲੇ। ਬੁਢੇਪਾ ਆ ਗਿਆ, 60 ਸਾਲ ਦੀ ਉਮਰ ਹੋ ਗਈ, ਆਪਣੇ ਬੱਚਿਆਂ ਨੂੰ ਦੇ ਕੇ ਚਲਾ ਜਾਏਗਾ, ਨਾਲ ਕੀ ਲੈ ਕੇ ਜਾਏਗਾ? ਜਦੋਂ ਆਪਣੇ ਬੱਚਿਆਂ ਤੇ ਆਪਣੇ ਭਰਾਵਾਂ ਤੇ ਪੜੋਸੀਆਂ ਦੇ ਬੱਚਿਆਂ ਦੇ ਵਿੱਚ ਫਰਕ ਕਰਨ ਲੱਗ ਪਿਆ, ਤੇ ਫਿਰ ਸਮਝਣਾ ਪਏਗਾ ਕਿ ਗੁਰਬਾਣੀ ਦੀ ਰਾਹ ਇਹ ਨਹੀਂ। ਗੁਰੂ ਨਾਨਕ ਸਾਹਿਬ ਜੀ ਦੇ ਆਪਣੇ ਘਰ ਦੋ ਬੱਚੇ ਨੇ, ਸ਼੍ਰੀ ਚੰਦ ਤੇ ਲਖਮੀ ਦਾਸ। ਪਰ ਜੋ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੱਤੀ ਆਪਣੇ ਬੱਚਿਆਂ ਨੂੰ ਨਹੀਂ ਦੇ ਕੇ ਗਏ। ਕਿਉਂ ਨਹੀਂ ਦੇ ਕੇ ਗਏ ਹੋਣਗੇ? ਕਿਉਂਕਿ ਭਾਈ ਲਹਿਣਾ ਜੀ ਜੋ ਇਸ ਚੀਜ਼ ਵਾਸਤੇ ਬਿਲਕੁਲ ਕਿਰਦਾਰ ਦੇ ਹਿਸਾਬ ਦੇ ਨਾਲ, ਗੁਰੂ ਦੇ ਹੁਕਮਾਂ ਨੂੰ ਮੰਨਣ ਦੇ ਹਿਸਾਬ ਦੇ ਨਾਲ ਆਪਣੇ ਆਪ ਨੂੰ ਸਾਬਤ ਕਰ ਚੁੱਕੇ ਸਨ। ਬੱਚੇ ਉੱਥੇ ਕੁਝ ਮਾਇਨੇ ਨਹੀਂ ਰੱਖਦੇ। ਸਾਰਾ ਕੁਝ ਅਸੀਂ ਆਪਣੇ ਜੀਵਨ ਦੇ ਵਿੱਚ ਵੇਖ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਪਹਿਲੇ ਪਾਤਸ਼ਾਹ ਗੁਰਤਾ ਗੱਦੀ ਆਪਣੇ ਬੱਚਿਆਂ ਨੂੰ ਨਹੀਂ ਦੇ ਕੇ ਗਏ। ਇਹ ਦੇਖਿਆ ਕਿ ਜਾਗਦੀ ਜ਼ਮੀਰ ਵਾਲੇ ਲੋਕ ਕੌਣ ਨੇ, ਕਿਹੜਾ ਹੈ ਜਿਹੜਾ ਇਸ ਸਮਾਜ ਨੂੰ ਸੱਚ ਅੱਗੇ ਦੱਸ ਸਕਦਾ ਹੈ। ਉਸ ਮਨੁੱਖ ਦੀ ਪਛਾਣ ਕੀਤੀ ਤੇ ਜ਼ਿੰਮੇਵਾਰੀ ਭਾਈ ਲਹਿਣਾ ਜੀ ਨੂੰ ਦੇਖ ਕੇ ਆਪਣੇ ਅੰਗ ਸੰਗ ਕਰਕੇ ਗੁਰੂ ਅੰਗਦ ਸਾਹਿਬ ਬਣਾ ਦਿੱਤਾ। ਪਰ ਕਿਤੇ ਸੋਚਣਾ ਪਏਗਾ ਕਿ ਸਾਡਾ ਆਪਣਾ ਜੀਵਨ ਨੀਂਦ ਦੇ ਵਿੱਚ ਤੇ ਨਹੀਂ ਬੀਤ ਰਿਹਾ। ਇਹ ਜੀਵਨ ਦੀ ਸੱਚਾਈ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਸਾਡੇ ਵਰਗੇ ਕਰੋੜਾਂ ਤੇ ਅਰਬਾਂ ਲੋਕ ਇਸ ਧਰਤੀ ਦੇ ਉੱਤੇ ਪੈਦਾ ਹੋ ਕੇ ਇੱਥੋਂ ਪਹਿਲਾਂ ਹੀ ਜਾ ਚੁੱਕੇ ਨੇ।
ਰੋਜ਼ ਅਸੀਂ ਸ਼ਮਸ਼ਾਨ ਘਾਟ ਤੇ ਜਦੋਂ ਜਾਈਦਾ ਨਾ, ਤੇ ਵੇਖੀਦਾ ਕਿ ਸਾਡੇ ਤੋਂ ਪਹਿਲੇ ਉੱਥੇ ਦੋ ਤਿੰਨ, ਇੱਕ ਦੋ ਚਿਖਾ ਜਲ ਰਹੀਆਂ ਹੁੰਦੀਆਂ ਨੇ, ਰੋਜ਼ ਜਲ ਰਹੀਆਂ ਹੁੰਦੀਆਂ ਨੇ। ਇਸੇ ਤਰੀਕੇ ਦੇ ਨਾਲ ਕਦੋਂ ਕਿਸ ਦਾ ਨੰਬਰ ਅੱਜ ਲੱਗ ਜਾਵੇ ਤੇ ਕੱਲ ਲੱਗ ਜਾਵੇ, ਪਤਾ ਸਾਨੂੰ ਕਿਸੇ ਨੂੰ ਨਹੀਂ। ਜਦੋਂ ਇਸ ਗੱਲ ਨੂੰ ਅਹਿਸਾਸ ਕਰ ਲਵਾਂਗੇ, ਫਿਰ ਇੱਕ ਵਾਰੀ ਆਪਣੇ ਜੀਵਨ ਦੇ ਉੱਪਰ, ਆਪਣੇ ਕਿਰਦਾਰ ਦੇ ਉੱਪਰ ਇੱਕ ਵਾਰੀ ਨਜ਼ਰ ਪਾਵਾਂਗੇ ਕਿ ਜੀਵਨ ਦੇ ਵਿੱਚ ਪਛਾਣ ਤੇ ਸਾਰੀ ਜ਼ਿੰਦਗੀ ਇੱਕ ਸਿੱਖ ਦੇ ਵਜੋਂ ਰਹੀ, ਪਰ ਕੀ ਕਿਰਦਾਰ ਉਸ ਸਿੱਖ ਦੇ ਵਜੋਂ ਰਿਹਾ ਜਾਂ ਨਹੀਂ ਰਿਹਾ। ਜ਼ਿੰਦਗੀ ਨੂੰ ਜੀਵਨ ਦੇ ਵਿੱਚ ਰਹਿੰਦਿਆਂ ਸਮਝ ਪਾਏ ਜਾਂ ਨਹੀਂ ਸਮਝ ਪਾਏ, ਅਸੀਂ ਜਿੰਦਾ ਰਹਿੰਦਿਆਂ ਜਾਗ ਪਾਏ ਕਿ ਸਾਰੀ ਜ਼ਿੰਦਗੀ ਸੁੱਤਿਆਂ ਹੀ ਬਿਤਾ ਦਿੱਤੀ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਹੁਣ ਸੋਣਾ ਕੀ ਹੈ? ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਗੌੜੀ ਗੁਆਰੇਰੀ ਰਾਗ ਦੇ ਵਿੱਚ ਇੱਕ ਸ਼ਬਦ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਜਾਗਣ ਨੂੰ ਐਕਸਪਲੇਨ ਕਰਦੇ ਨੇ, ਹੋਰ ਪੂਰਾ ਖੋਲ ਕੇ ਦੱਸਦੇ ਨੇ ਕਿ ਬੰਦਾ ਸੁੱਤਾ ਕਿਵੇਂ ਹੋਇਆ ਹੈ, ਕਿੰਨਾ ਚੀਜ਼ਾਂ ਦੇ ਵਿੱਚ ਬੰਦਾ ਸੁੱਤਾ ਹੋਇਆ ਹੈ। ਗੁਰੂ ਪੰਚਮ ਪਾਤਸ਼ਾਹ ਜੀ ਸਮਝਾਉਂਦੇ ਨੇ, ਕਹਿੰਦੇ ਨੇ ਕਿ ਇਹ ਮਨੁੱਖ ਜਿਹੜਾ ਤੂੰ ਸੁੱਤਾ ਹੈ ਨਾ, ਅਸਲ ਦੇ ਵਿੱਚ ਤੇਰੇ ਸੌਣ ਦੇ ਵਿਚਕਾਰ ਬਹੁਤ ਸਾਰੇ ਤੇਰੇ ਗਿਆਨ ਇੰਦਰੇ ਤੇ ਕਰਮ ਇੰਦਰੇ ਨੇ ਜਿਹੜੇ ਸੁੱਤੇ ਹੋਏ ਨੇ, ਤੇਰੀਆਂ ਅੱਖਾਂ ਸੁੱਤੀਆਂ ਨੇ। ਕੋਈ ਮਨੁੱਖ ਇਹ ਕਹਿ ਸਕਦਾ ਹੈ ਕਿ ਇਹ ਅੱਖਾਂ ਤੇ ਜਾਗਦੀਆਂ ਨੇ, ਸਵੇਰੇ ਜਾਗ ਗਈਆਂ ਸਨ। ਗੁਰੂ ਸਾਹਿਬ ਕਹਿੰਦੇ ਨੇ ਕੰਨ ਸੁੱਤੇ ਨੇ। ਕੋਈ ਮਨੁੱਖ ਕਹਿ ਸਕਦਾ ਕਿ ਸਾਡੇ ਕੰਨ ਜਾਗਦੇ ਨੇ, ਇਹ ਜਾਗਦੇ ਨੇ ਤਾਂ ਹੀ ਵਿਚਾਰਾਂ ਨੂੰ ਸੁਣ ਰਹੇ ਨੇ। ਪਰ ਗੁਰੂ ਪੰਚਮ ਪਾਤਸ਼ਾਹ ਜਿਹੜੀ ਨੀਂਦ ਦੀ ਗੱਲ ਕਰਦੇ ਨੇ, ਕਹਿੰਦੇ ਨੇ ਕਿ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ। ਜੇ ਅਗਰ ਸਾਡੇ ਮਨ ਦੇ ਅੰਦਰ ਸਾਡੇ ਜੇ ਨੈਣ, ਇਹ ਜਿਹੜੀਆਂ ਅੱਖਾਂ ਨੇ, ਅਜੇ ਇਸ ਦ੍ਰਿਸ਼ਟੀ ਦੇ ਨਾਲ ਜੇ ਵਿਕਾਰਾਂ ਨੂੰ ਤੱਕ ਰਹੀਆਂ ਨੇ ਨਾ, ਤੇ ਸਮਝ ਲੈਣਾ ਕਿ ਨੈਣ ਅਜੇ ਸੁੱਤੇ ਹੋਏ ਨੇ। ਕਿਆ ਤੂੰ ਸੋਇਆ ਜਾਗ ਇਆਨਾ, ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਇਹ ਕੰਨ ਜੇ ਅਜੇ ਦੂਜਿਆਂ ਦੀਆਂ ਨਿੰਦਾ ਨੂੰ ਸੁਣ ਕੇ ਉਹਦੇ ਵਿੱਚੋਂ ਰਸ ਲੈਂਦੇ ਨੇ, ਇਹ ਕੰਨ ਜੇ ਅਜੇ ਉਹ ਚੀਜ਼ ਸੁਣਦੇ ਨੇ ਜੋ ਨਹੀਂ ਸੁਣਨਾ ਚਾਹੀਦਾ, ਤੇ ਸਮਝ ਲੈਣਾ ਕਿ ਕੰਨ ਸੁੱਤੇ ਹੋਏ ਨੇ। ਕਿਆ ਤੂੰ ਸੋਇਆ ਜਾਗ ਇਆਨਾ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ। ਕੋਈ ਵਿਰਲਾ ਹੀ ਹੈ ਮਨੁੱਖ ਜਿਹੜਾ ਇਸ ਗ੍ਰਹਿ ਦੇ ਵਿੱਚ ਜਾਗਦਾ ਹੈ। ਅਸਲ ਦੇ ਵਿੱਚ ਜਦੋਂ ਸਾਨੂੰ ਗੁਰੂ ਸਾਹਿਬਾਨ ਨੇ ਇੱਕ ਆਮ ਮਨੁੱਖ ਤੋਂ ਇੱਕ ਸਿੱਖ ਬਣਾਇਆ ਨਾ, ਉਸ ਗੁਰਬਾਣੀ ਦੀ ਗੁੜਤੀ ਦੇ ਕੇ, ਤੇ ਸਾਡੇ ਤੋਂ ਇਹ ਉਮੀਦ ਗੁਰੂ ਸਾਹਿਬਾਨ ਨੇ ਜ਼ਰੂਰ ਕੀਤੀ ਹੋਏਗੀ ਕਿ ਬਾਕੀ ਦੁਨੀਆ ਜਿਹੜੀ ਬਾਣੀ ਦੇ ਲੜ ਨਹੀਂ ਲੱਗੀ, ਜਿਨ੍ਹਾਂ ਨੇ ਦਾਅਵਾ ਨਹੀਂ ਕੀਤਾ ਕਿ ਅਸੀਂ ਉਸ ਗੁਰੂ ਦੇ ਸਿੱਖ ਹਾਂ, ਗੁਰੂ ਦੀ ਬਾਣੀ ਦੇ ਸਿੱਖ ਹਾਂ, ਉਹਨਾਂ ਤੋਂ ਤਾਂ ਅਜੇ ਹੋ ਸਕਦਾ ਹੈ ਉਮੀਦ ਨਾ ਕੀਤੀ ਜਾ ਸਕੇ। ਪਰ ਜਿਹੜਾ ਮਨੁੱਖ ਇਸ ਗੱਲ ਦਾ ਦਾਅਵਾ ਕਰਦਾ ਹੈ ਕਿ ਮੈਂ ਸਿੱਖ ਹਾਂ, ਤੇ ਸਿੱਖ ਦਾ ਮਤਲਬ ਹੈ ਮੈਂ ਆਪਣੇ ਜੀਵਨ ਨੂੰ ਉਸ ਗੁਰੂ ਦੀ ਸਿੱਖਿਆ ਦੇ ਅਨੁਸਾਰ ਆਪਣੇ ਜੀਵਨ ਨੂੰ ਮੈਂ ਬਿਤਾਉਣਾ, ਉਸ ਮਨੁੱਖ ਤੋਂ ਗੁਰੂ ਸਾਹਿਬਾਨ ਜ਼ਰੂਰ ਆਸ ਕਰਦੇ ਨੇ ਕਿ ਇਹ ਮਨੁੱਖ ਗੁਰੂ ਦੀ ਬਾਣੀ ਦੇ ਹਿਸਾਬ ਦੇ ਨਾਲ ਆਪਦੇ ਜੀਵਨ ਦੇ ਵਿੱਚ ਵਿਕਾਰਾਂ ਨੂੰ ਕੱਢੇਗਾ ਤੇ ਗੁਣਾਂ ਨੂੰ ਭਰ ਕੇ ਲਿਆਏਗਾ ਤੇ ਸੱਚ ਦੇ ਆਸਰੇ ਤੇ ਉੱਤੇ ਆ ਕੇ ਟਿਕੇਗਾ। ਸੱਚ ਬੋਲਣਾ ਔਖਾ ਹੈ, ਬਹੁਤ ਔਖਾ ਹੈ। ਔਗੁਣਾਂ ਤੋਂ ਨਿਕਲ ਜਾਣਾ ਆਮ ਮਨੁੱਖ ਵਾਸਤੇ ਔਖਾ ਹੈ। ਜੇ ਗੁਰੂ ਦੀ ਬਾਣੀ ਦੇ ਨਾਲ ਸਤ ਸੰਗ ਕਰ ਲਵੇ, ਰੋਜ਼ ਗੁਰੂ ਦੀ ਬਾਣੀ ਨੂੰ ਵਿਚਾਰ ਕੇ ਸਮਝਣਾ ਸ਼ੁਰੂ ਕਰ ਦੇਵੇ, ਤੇ ਗੁਰੂ ਦੀ ਬਾਣੀ ਸਾਡੇ ਮਨ ਦੀ ਮੈਲ ਨੂੰ, ਸਾਡੀ ਸੁਰਤ ਨੂੰ ਹੌਲੀ ਹੌਲੀ ਸਾਫ਼ ਕਰਨਾ ਸ਼ੁਰੂ ਕਰ ਦਿੰਦੀ ਹੈ। ਤੇ ਜਿਹੜੇ ਔਗੁਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਾ, ਚੁਗਲੀ, ਡਰ, ਆਲਸ, ਇਹਨਾਂ ਸਾਰੇ ਔਗੁਣਾਂ ਨੂੰ ਬੜੇ ਸਹਿਜ ਦੇ ਨਾਲ ਤੇ ਬਿਨਾਂ ਕੁਝ ਬਹੁਤੀ ਮਿਹਨਤ ਕੀਤੇ ਬਗੈਰ ਇਹ ਗੁਰੂ ਸਾਡੇ ਜੀਵਨ ਦੇ ਵਿੱਚੋਂ ਇਹਨਾਂ ਔਗੁਣਾਂ ਨੂੰ ਕੱਢ ਦਿੰਦਾ ਹੈ। ਇੱਕ ਦੋ ਬੜੇ ਪਿਆਰੇ ਸ਼ਬਦ ਨੇ, ਘਰ ਜਾ ਕੇ ਇਹਨਾਂ ਸ਼ਬਦਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨਾ। ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਵ ਲਈਏ। ਬਹੁਤ ਪਿਆਰਾ ਸ਼ਬਦ, ਜੇ ਕਿਤੇ ਚਿੱਤ ਲਾ ਕੇ ਪੜ੍ਹ ਲਈਏ ਨਾ ਗੁਰੂ ਦੀ ਬਾਣੀ ਨੂੰ, ਜੋ ਮਾੜੇ ਬੋਲ ਜੋ ਗਾਲਾਂ ਦੇ ਰੂਪ ਦੇ ਵਿੱਚੋਂ ਮੁਖ ਵਿੱਚੋਂ ਨਿਕਲਦੇ ਨੇ, ਜੋ ਮਾੜੇ ਲੋਕਾਂ ਦੇ ਨਾਲ ਬੈਠ ਕੇ ਮਾੜੀ ਸੰਗਤ ਦੇ ਵਿੱਚ ਬੋਲ ਬੋਲਦੇ ਆ, ਉਹ ਸਾਰੇ ਔਗੁਣ ਜਿਹੜੇ ਨਾ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਣਗੇ। ਪਰੇਸ਼ਾਨੀ ਇੱਥੇ ਹੋਈ ਕਿ ਅਸੀਂ ਗੁਰੂ ਦੀ ਬਾਣੀ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਜੀਵਨ ਦੇ ਵਿੱਚ ਬਣਾ ਨਹੀਂ ਪਾਏ। ਸੋ ਇਹ ਜ਼ਰੂਰੀ ਹੈ ਕਿ ਗੁਰੂ ਦੀ ਬਾਣੀ ਦੇ ਹਿਸਾਬ ਦੇ ਨਾਲ ਆਪਣੇ ਜੀਵਨ ਦੇ ਵਿੱਚ ਆਪਣੇ ਆਪ ਨੂੰ ਜਗਾ ਜਾਈਏ। ਕਿਤੇ ਇਹ ਗੱਲਾਂ ਸਾਡੇ ਜੀਵਨ ਦੇ ਵਿੱਚ ਵੀ ਸਾਰੀ ਜ਼ਿੰਦਗੀ ਲਾਗੂ ਨਾ ਰਹਿਣ ਕਿ ਕਿਆ ਤੂੰ ਸੋਇਆ ਜਾਗ ਇਆਨਾ, ਕਿਤੇ ਸੁੱਤੇ ਹੀ ਨਾ ਜ਼ਿੰਦਗੀ ਨਿਕਲ ਜਾਵੇ, ਕਿਤੇ ਅਸੀਂ ਵੀ ਇਸ ਜ਼ਿੰਦਗੀ ਨੂੰ ਸੱਚ ਹੀ ਨਾ ਸਮਝਣ ਲੱਗ ਜਾਈਏ। ਜ਼ਿੰਦਗੀ ਸੱਚ ਨਹੀਂ ਹੈ, ਜ਼ਿੰਦਗੀ ਦੇ ਅੰਦਰ ਕਿਰਦਾਰ ਨੂੰ ਸੱਚਾ ਬਣਾਉਣਾ ਹੈ, ਹੋਰ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕਿਰਦਾਰ ਨੂੰ ਸੱਚਿਆਂ ਬਣਾਉਂਦੇ ਹੋਏ ਆਪਣੇ ਇਸ ਜੀਵਨ ਨੂੰ ਜੀ ਕੇ ਚਲੇ ਜਾਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਦਿਆਂ ਹੋਇਆਂ ਜੋ ਸਮਾਂ ਮਿਲਿਆ ਸੀ ਉਸ ਦੇ ਅੰਦਰ ਸਮਾਪਤੀ ਹੈ। 2-3 ਮਿੰਟ ਵਾਧੂ ਲੈ ਗਿਆ ਜੀ, ਇਸ ਵਾਸਤੇ ਖਿਮਾ ਚਾਹੁੰਦੇ ਹਾਂ। ਅੱਗੇ ਇਸੇ ਤਰੀਕੇ ਦੇ ਨਾਲ ਸਮਾਂ ਮਿਲਿਆ ਗੁਰਮਤਿ ਵਿਚਾਰਾ ਦਾ ਗਾਹੇ ਬਗਾਹੇ ਵਿਚਾਰਾ ਕਰਦੇ ਰਵਾਂਗੇ ਜੀ। ਫਤਿਹ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।